ਸੋ ਹੰਮਾਰਾ ਸ਼ੇਂਗ ਵਿਸ਼ਨੋ ਭਗਵਾਨ ਦੀ ਜੈ ਸੋ ਹੰਮਾਰਾ ਸ਼ੇਂਗ ਵਿਸ਼ਨੋ ਭਗਵਾਨ ਦੀ ਜੈ ਅ ਸੰਗਤ ਜੀ ਅੱਜ ਅਸੀਂ 27 ਬਸਾਕ ਦੇ ਦੇ ਉਸਤੇ ਉਤੇ ਵੀਰੋ ਵਾਲਾ ਦਰਵਾਜ਼ੇ ਕੇ ਮਾਦਾ ਜੀ ਦਾ ਜਸ ਕਰਨੇ ਕਤਤ ਹੋਇਆ ਭੈਣ ਜੀ ਉਹਨਾਂ ਦਾ ਵਾਹ ਬਧੀਆ ਲੈ ਕੇ ਚੱਲੇ ਉਸ ਨਾਲ ਮਾਦਾ ਨੇ ਜਾਨੋ ਜੋੜਿਆ ਪਹਿਲਾਂ ਗੋਦ ਅਵਤਾਰ ਪੀ ਪਗੰਬਲਾ ਨੇ ਵੀ ਇਹੀ ਗੱਲ ਕਹੀ ਸੀ ਕਿ ਉਸ ਅਕਾਲ ਪੁਰਖ ਨਾਲ ਜੋੜਿਆ ਲੇਕਿਨ ਦੁਨੀਆ ਨਹੀਂ ਜੁੜੀ ਇਸ ਕਰਕੇ ਕਾਲਪਤ ਨੂੰ ਆਪ ਆ ਕੇ ਇਹ ਸੰਦੇਸ਼ ਦੇਣਾ ਪਿਆ ਜੋ ਭੈਣ ਦੀ ਉਹਨਾਂ ਨੇ ਹੁਣ ਪੜ੍ਹਦੇ ਦਿਨ ਆ। ਮੈਂ ਇਸ ਪਿਛਲੀ ਵਾਰ ਵਿੱਚ ਬਾਣੀ ਪੜ੍ਹੀ ਸੀ ਮੈਂ ਉਹੀ ਹਲ ਬਾਣੀ ਤੁਹਾਡੇ ਸਾਹੇ ਚੱਲ ਲਗਾ 25 ਫਗਣ ਸੈਸਾਈ સમાચાર ਬਕੀਰ ਸਿੰਘ ਦੇਗੜਾ ਪਿੰਡ ਅਲੜ ਪਿੰਡੀ ਦੀ। ਨਾਦ ਗਏ ਮੇਰਾ ਡੱਬਾ ਕਹਿੰਦਾ ਸਾਹਿਬ ਨੂੰ ਕਰੋ ਨਮਸਕਾਰ ਨਿਉਣਾ ਸੀਸ ਨਵਾਈਆ ਜਨ ਭਗਤੋ ਰਹਿਣਾ ਨਾਲ ਪਿਆਰ ਜਨ ਭਗਤੋ ਰਹਿਣਾ ਨਾਲ ਪਿਆਰ ਦੂਤੀਆ ਰੂਪ ਨਾ ਕੋਈ ਵਿਖਾਈਆ ਤੁਹਾਡਾ ਸਾਜਿਆ ਦਾ ਸਾਂਝਾ ਇੱਕ ਦਰਵਾਜ਼ਾ ਮੰਦਰ ਦਾ ਮਾਜਾ ਸੇਵ ਦਵਾਲਾ ਸੇਵ ਦਵਾਲੇ ਮੱਠ ਮੱਠਾ ਤੋਂ ਖੜਾ ਦਿੱਤਾ ਛੜਾਈਆ ਅਕਾਲ ਪੁਰਖ ਨੇ ਤੁਹਾਨੂੰ ਹਰ ਪਾਸੇ ਦਰਵਾਜ਼ਾ ਬਣਾ ਕੇ ਦਿੱਤਾ ਜਿਹੜਾ ਕਿ ਸੱਚਾ ਦਰਵਾਜ਼ਾ ਤੁਹਾਨੂੰ ਇਹਨਾ ਮੰਦਾਂ ਮੱਝਾਂ ਦਾ ਦੂਰ ਇਲੇ ਕੀਤਾ ਕਿ ਤੁਸੀਂ ਸਾਦੇ ਇਕੱਠੇ ਹੋ ਕੇ ਬੈਠ ਸਕੋ ਕਿ ਨਾ ਤਾਂ ਮੰਦਰ ਦੇ ਵਿੱਚ ਕਿਤੇ ਇਕੱਠੇ ਹੋ ਕੇ ਬੈਠ ਸਕਦੇ ਹਾਂ ਨਾ ਮਸਜਿਦਾਂ 'ਚ ਬੈਠ ਸਕਦੇ ਹਾਂ ਇੱਕ ਭਗਤਵਾਦੀ ਐਸੀ ਜਗ੍ਹਾ ਜਿੱਥੇ ਜਾਨੇ ਵੰਦ ਇਕੱਠੇ ਹੋ ਕੇ ਅਕਾਲ ਪੁਰਖ ਦਾ ਜਪ ਕਰ ਸਕਦੇ ਹਨ ਤੁਸੀਂ ਅਜੇ 84 ਵਿੱਚੋਂ 2 4 ਬੋਧੇ ਨਜ਼ਰ ਕੋਈ ਨਾ ਆਈਆ ਮੈਂ ਦੇਖਦਾ ਤੱਕਦਾ ਜਾਣਦਾ ਬੁੱਝਦਾ ਪਾਵਾਂ ਸਭ ਦੀ ਸਾਲ ਅੰਦਰ ਕਰਨ ਦੇਖ ਬਖਾਈਆ ਕਹਿੰਦਾ ਮੈਂ ਸਾਧਿਆਂ ਦੇ ਅੰਦਰ ਦੇਖ ਕੇ ਮੈਂ ਸਾਧਾਂ ਨੂੰ ਦੇਖਦਾ ਵੀ ਆ ਜਾਣਦਾ ਵੀ ਆ ਬੁੱਝਦਾ ਤੇ ਸਾਧਿਆਂ ਦੀ ਸਾਲ ਵੀ ਪਉਂਦਾ ਵੀ ਸਾਰੇ ਅੰਦਰ ਕੀ ਕੋ ਚੱਲ ਰਿਹਾ ਕੀ ਗੋਈ ਕਰ ਰਹੇ ਆ ਜਿੰਨਾ ਤੁਹਾਡੀ ਬਾਹਰੋਂ ਮਿੱਟੀ ਗੁਫਤਾਰ ਇਸੇ ਤਰ੍ਹਾਂ ਅੰਦਰੋਂ ਮਨ ਲਾਓ ਬਣਾਈਆ ਜਿੱਤਾ ਤੋਹੀ ਆਬਦੇ ਵਿੱਚ ਇੱਕ ਦੂਜੇ ਦੀਆਂ ਫੀਆਂ ਪਾਵਾ ਕੇ ਮਿਲਦੇ ਹੋ ਜਾਂ ਕਾਹਦਾ ਬਲਾਉਂਦੇ ਹੋ ਇਸੇ ਤਰ੍ਹਾਂ ਦੁਈ ਅੰਦਰੋਂ ਵੀ ਆਪਣੇ ਆਪ ਨੂੰ ਸਾਫ਼ ਕਰੋ ਤੇ ਕਿਸੇ ਦਾ ਦੁਈ ਦਵਾ ਜਿਹੜੀ ਆ ਉਹਨੂੰ ਦੁੱਧ ਕਢੋ ਲੜਨਾ ਰੋਸਣਾ ਝਗੜਨਾ ਨਹੀਂ ਚੰਗੀ ਕਾਲ ਮੂਰਖਾਂ ਵਾਲੀ ਮਤ ਗਵਾਈਆ ਨਾਦ ਕਹਿ ਰਿਹਾ ਨਾਦ ਜਿਹੜਾ ਜੋਸ਼ ਸ਼ਬਦੀ ਤਾਰ ਦਾ ਨਾਦ ਕੋਈ ਇੱਕ ਬੰਦਾ ਨਹੀਂ ਚਲਦਾ ਫਰਦਾ ਨਹੀਂ ਆਇਆ ਇਹ ਕਰਦਾਰ ਇਹਦਾ ਆਇਆ ਕਿ ਜੋ ਤਾ ਸ਼ਬਦੀ ਤਾਰ ਦਾ ਕਲਪਨ ਦੇ ਹੋਪੋਂ ਦੇ ਨਾਲ ਉਸ ਚਾਈ ਕਹਿੰਦਾ ਜਿੱਥੇ ਵੀ ਕਹਿੰਦਾ ਤੇ ਉਹ ਕਹਿੰਦਾ ਲੜਨਾ ਝਗੜਨਾ ਇਹ ਚੰਗੀ ਕਾਰ ਨਹੀਂ ਮੂਲਖਾਂ ਵਾਲੀ ਮਾਤ ਜਿਹੜੀ ਆ ਇਹਨੂੰ ਤੁਸੀਂ ਖਤਮ ਕਰ ਲੋ ਜੇ ਤੁਹਾਡਾ ਮਾਲਕ ਸ਼ਾਹ ਬਾਦ ਸਾ ਸੱਚੀ ਸਰਕਾਰ ਤੁਸੀਂ ਸਈਅਤ ਲੜ ਕੇ ਵੀਓ ਸੱਚੀ ਰਇਤ ਬਣ ਕੇ ਦਿਓ ਵਿਖਾਈਆ ਜੇ ਸਾਡਾ ਸੱਚੇ ਪਾਸ਼ਾ ਮਾਲਕ ਇੱਕ ਆਕਾਲ ਪੁਰਖ ਇੱਕ ਆ ਤੇ ਉਹ ਸੱਚੀ ਸਰਕਾਰ ਆ ਅਸੀਂ ਸਾਡਾ ਵੀ ਵਾਜ ਮੰਦਾ ਕਿ ਅਸੀਂ ਉਹਦੇ ਹੁਕਮੇ ਚੱਲਦੇ ਹੋਏ ਉਹ ਉਹਦਾ ਕਹਿਣਾ ਮੰਨਦੇ ਹੋਏ ਤੇ ਆਪ ਦੇ ਪ੍ਰੇਮ ਪਿਆਰ ਨਾਲ ਰਹੀਏ ਦੇਖੋ ਗੰਗਾ ਗੰਗਾ ਗੋਦਾਵਰੀ ਜਮਨਾ ਸਰਸਤੀ ਅਵਤਾਰ ਪੈਗੰਬਰ ਗੋਚਾ ਜੋਗਦੇ ਪਨੇਹਾਰ ਹੁਗਮੇ ਅੰਦਰ ਅਜ ਵੀ ਆਏ ਚਾਹੀ ਚਾਹੀਆ ਓ ਟਾਈਮ ਗੋਦਵਤਾ ਪਗੰਬਰ ਗੰਗਾ ਕਦਾਬਰੀ ਜਮਨਾ ਸੁਦਰਸਤੀ ਜਿਹੜਿਆ ਚ ਪਵਿੱਤਰ ਜਲ ਧਾਰਾ ਵਹਿੰਦੀਆਂ ਨੇ ਉਹ ਸਾਰੀਆਂ ਓ ਟਾਈਮ ਜੇ ਡੁਆਲਾ ਜਾਂ ਹੁਣ ਜਾਂ ਸੀ ਔਰ ਬਕੀਰ ਸਿੰਘ ਦੇ ਘਰ ਪਹੁੰਚੀਆਂ ਹੁਣ ਜਾਂ ਸੀ ਤੇ ਜਿੱਥੇ ਗਏ ਮਹਾਰਾਜ ਨੇ ਆਏ ਹਾਰਮਣੀ ਆਪਾਂ ਨੂੰ ਦੱਸੀ ਤੇ ਹੁਕਮ ਸਲਾਇਆ ਜੋਗ ਚੌਕੜੀ ਗਾਦੇ ਰਹੇ ਯਹਾਰ ਬੇ ਨੈਣਾ ਨੈਣੋ ਠਾਈਆ ਜੋਤੀ ਜੋ ਸਰੂਪ ਆਪ ਆਪਣੀ ਕਿਰਪਾ ਕਰ ਕਦੇ ਖੇਲ ਸਾਜਾ ਹਰ ਸੱਚ ਸੰਦੇਸਾ ਇੱਕ ਸੁਣਾਈਆ ਨਾਦ ਗਏ ਜਨ ਭਗਤੋ ਬੀਤ ਗਈਆਂ ਕਈ ਸਦੀਆਂ ਸਦ ਮੇ ਆਵੇ ਚ ਝਟ ਲੰਗਾਈਆ ਵੇਖੋ ਭਜੀਆਂ ਆਇਆਂ ਬਹਿਣ ਵਿੱਚ ਬਹਿਣ ਵਾਲੀਆਂ ਨਦੀਆਂ ਆਪਣਾ ਰੂਪ ਬਦਲਾਈਆ ਉਹ ਕਹਦਾ ਕਰਕੇ ਆਇਆ ਆਕਾਲ ਪੁਰਖ ਦੇ ਚੰਨਾਂ ਦੇ ਵਿੱਚ ਇਦਾਂ ਹੀ ਆਇਆ ਸੀ ਵੀ ਸਾਡੇ ਛੁਟਕਾਰਾ ਹੋਵੇ ਅਸੀਂ ਵੀ ਇਸ ਦਾ ਦਿੱਤੋ ਗੁਰੂ ਪ੍ਰਾਪਤ ਕਰ ਸਕੀਏ। ਪ੍ਰੇਮ ਨੇ ਅੰਦਰ ਬੰਦੀਆਂ ਮੁਹੱਬਤ ਵਿੱਚ ਵੜਿਆਈਆ ਉਹ ਆਕਾਲ ਪੁਰਖ ਦੇ ਤੇ ਭਗਤਾਂ ਦੇ ਪ੍ਰੇਮ ਵਿੱਚ ਆਈਆਂ ਸੀ ਤੇ ਉਹਦੇ ਹੋਵਲੇ ਵਿੱਚ ਬੰਦੀਆਂ ਹੋਈਆਂ ਸੀ ਤੇ ਇਸ ਦੀ ਮੁਹੱਬਤ ਦੇ ਵਿੱਚ ਉਹ ਇਕੱਠਿਆਂ ਹੋ ਕੇ ਪਹੁੰਚਿਆ ਸੀ। ਇਹੇ ਤਰ੍ਹਾਂ ਤੁਹਾਡੀਆਂ ਪ੍ਰੀਤਾ ਉਹਦੇ ਨਾਲ ਲੱਗੀਆਂ ਜਿਹੜਾ ਕਦੇ ਨਾ ਕਦੇ ਜੁਦਾਈਆ। ਨਾਦ ਕਹਿੰਦਾ ਅਕਾਲ ਪੁਰਖ ਦੇ ਨਾਲ ਤੁਹਾਡੀਆਂ ਸੱਚੀਆਂ ਪ੍ਰੀਤਾਂ ਲੱਗੀਆਂ ਹੋਈਆਂ ਨੇ ਜਿਹੜਾ ਕਦੇ ਜੁਦਾਈ ਨਹੀਂ ਕਰਦਾ ਉਹ ਕਦੋਂ ਤੁਹਾਡੇ ਨਾਲ ਜੁੜੂਗਾ ਜਦੋਂ ਤੁਸੀਂ ਉਹਦੇ ਕੈਨਤ ਦੇ ਨਾਲ ਉਹਦੇ ਜਿਹੜੇ ਜੀਵਾਂ ਦਾ ਉਹ ਨੌਕਰੀਆਂ ਸਾਰੀਆਂ ਜਾਂ ਹੋਰ ਵੀ ਚਾਹੇ ਖਾਣੀਆਂ ਨੇ ਉਹਨਾਂ ਸਾਦਿਆਂ ਨਾਲ ਪਿਆਰ ਕਰੋਗੇ ਸਾਦਿਆਂ ਨਾਲ ਜੁੜ ਕੇ ਰਹੋਗੇ ਤੇ ਅਕਾਲ ਪੁਰਖ ਨਾਲ ਜੁੜਾਂਗੇ ਤਾਂ ਅਕਾਲ ਪੁਰਖ ਸਾਡਾ ਸਹਾਇ ਹੋਊਗਾ ਜਿਹੜੇ ਉਹ ਅਕਾਲ ਪੁਰਖ ਜਿਹੜਾ ਕਦੇ ਜੁਦਾਈ ਨਹੀਂ ਕਰਦਾ ਉਹ ਜਿਹੜਾ ਜਦ ਜਦੋਂ ਕਹਦਾ ਬੰਦਾ ਆਪ ਦਾ ਉਹ ਨਾ ਟਟਲਾ ਕਾਲਪ ਕਰੇ ਨਹੀਂ ਪਿਛੇ ਹਟਦਾ ਆਏਗਾ ਭਾਵੇਂ ਤੁਸੀਂ ਮਾੜੀਆਂ ਭਾਵੇਂ ਤੁਸੀਂ ਚੰਗੀਆਂ ਜੇਕੜ ਭਜੀਆਂ ਗਲੇ ਲੱਗ ਲੈ ਗੜ ਲਗਾਇਆ ਵੇਖਿਓ ਭੁੱਲ ਨਾ ਜਾਇਓ ਜੇ ਗਰੀਬੀ ਵਿੱਚ ਆਵਣ ਤੰਗੀਆਂ ਭੁੱਖ ਨਾਲ ਭੁੱਖਾ ਨਾ ਕੋਈ ਮਰ ਜਾਈਆ ਜੇ ਕਿਤੇ ਤੁਹਾਨੂੰ ਕਵੀ ਅਧਵੇ ਤੰਗੀ ਆ ਗਈ ਮਾਇਆ ਕਦੋਂ ਜਾਂ ਹੋਰ ਕਿਸੇ ਗੱਲ ਦੱਸ ਦੂੰ ਤਾਂ ਤੁਸੀਂ ਆਪਣੇ ਆਪ ਨੂੰ ਅਗਲਾ ਕਾਲ ਪਦਨਾ ਟਟਣ ਦੀ ਕੋਸ਼ਿਸ਼ ਨਾ ਮਾਰਾ ਚੰਗਾ ਕਹਿਣ ਦੀ ਕੋਸ਼ਿਸ਼ ਕਰ ਦੋ ਇਹਨਾਂ ਦਾ ਕਾਲ ਪਦ ਕਦੀ ਤੇਰੇ ਹੋਗੋਂ ਦੇ ਵਿੱਚ ਜਿੱਥੇ ਤੂੰ ਰੱਖਿਆ ਉੱਥੇ ਠੀਕਾ ਕਿਉਂ ਪਰਮੇਸ਼ਰ ਕਹਿੰਦਾ ਭੁੱਖ ਦੇ ਨਾਲ ਕੋਈ ਨਹੀਂ ਮਰਦਾ ਜਦੋਂ ਮਰਦਾ ਤਾਂ ਉਹ ਜ਼ਿਆਦਾ ਲੱਜ ਕੇ ਮਰਦਾ ਇਹਦੇ ਦੈਸ਼ਨੋਂ ਜਮਲਾ ਸ੍ਰੇਸ਼ਟੀ ਗੋਦਾਵਰੀ ਰੋਂਦੀਆਂ ਨਹੀਂ ਆ ਗੰਗੀਆਂ ਰਾਵੀ ਰਾ ਤੱਕ ਤੱਕ ਸੈਕੜੇ ਸਾਲ ਜਿੱਤੇ ਵਧਾਈਆ ਉਹਨਾਂ ਨੂੰ ਸੈਕੜੇ ਸਾਲ ਹੋ ਗਏ ਇਸ ਅਕਾਲ ਪੁਰਖ ਦੇ ਦਰ ਦੇ ਉੱਤੇ ਆਉਂਦੀਆਂ ਨੂੰ ਲੇਕਿਨ ਉਹ ਸੁਣੀ ਕਹਿੰਦੇ ਨੇ ਹਾ ਅਕਾਲ ਪੁਰਖ ਨੇ ਹੁਣ ਆ ਕੇ ਉਹਨਾਂ ਦੀ ਸੁਣਈਆਂ ਤੁਸੀਂ ਤੇ ਪੈਰੀ ਪਾਏ ਜੋੜੇ ਉਹ ਬਚਾਦੇ ਆਂ ਵੇਖੋ ਪੈਰੀ ਨੰਗੀਆਂ ਭੱਜਣ ਥਾਂ ਥਾਇਆਂ ਗੋਸਿਕਾ ਕਹ ਗਿਆ ਮੈਂ ਤੁਸੀਂ ਤਾਂ ਆਪਣੇ ਜੋੜੇ ਪਾਏ ਹੋ ਤੁਸੀਂ ਫੇਰ ਵੀ ਆਏ ਹੋ ਤੇ ਉਹਦਾ ਨੰਗੇ ਪੈਰੀ ਤੁਸੀਂ ਆ ਫਿਰਦੇ ਆਂ ਜੀ ਜਿੱਥੇ ਜਿੱਥੇ ਜਾਣਾ ਮੈਂ ਜਾ ਕੇ ਬੇਬੀ ਤੁਹਾਡੀ ਸੇਵਾ ਕਰਦੀਆਂ ਕਨਾਤੀ ਸੇਵਾ ਕਰਦੀਆਂ ਹੋਈਆਂ ਸਮੁਦਾਇ ਦੇ ਵਿੱਚ ਮਿਲਦੀਆਂ ਨੇ ਜਿਹੜੀਆਂ ਵਸਤਾ ਪੈਂਦਿਆਂ ਸੀ ਰੰਗ ਬਰੰਗੀਆਂ ਉਹਨਾਂ ਦੇ ਉੱਤੇ ਢਾਈ ਗਾਦਾ ਖਦਰ ਵਕੀਲ ਸਿੰਘ ਨੇ ਦਿੱਤਾ ਪਾਈਆ ਕਿਉਂਕਿ ਜਿਹੜੀਆਂ ਜਿਹੜੀਆਂ ਆਪ ਜਿਆਦਾ ਇਹ ਰੰਗ ਬਰੰਗੇ ਕੱਪੜੇ ਪਾ ਕੇ ਜਿਆਦਾ ਕੁਝ ਹੁੰਦੀਆਂ ਲੇਕਿਨ ਅਕਾਲ ਪੁਰਖ ਨੇ ਨੇ ਵਕੀਲ ਸਿੰਘ ਨੂੰ ਹੁਕਮ ਦਿੱਤਾ ਸੀ ਉਹਨੇ ਢਾਈ ਕਰਦਾ ਇਹਦੇ ਉੱਤੇ ਕੱਪੜਾ ਪਾਇਆ ਸੀ ਇਹੋ ਜਈਆਂ ਉਹ ਲਗੀਆਂ ਬੇਖ ਪਵੰਦੀਆ ਫਰਾਨੀ ਵਿੱਚ ਨਾਦ ਗਏ ਮੈਨੂੰ ਸਭ ਰਈਆਂ ਸੁਣਾਈ ਆ ਮੈਂ ਹੱਸ ਕੇ ਕਿਹਾ ਨੀ ਕਮਲਿਓ ਇਹੋ ਜਾਂ ਬੇਸ ਕੰਨ ਬੇਸਵਾ ਤੇ ਢੰਡੀਆਂ ਕੰਤ ਸਵਾਗਣਾ ਚੱਲਣ ਆਪਣੇ ਪ੍ਰਭ ਦੀ ਲਜਾਈ ਆ ਜੇ ਤੂੰ ਰੰਗਦਾਰ ਕੱਪੜੇ ਪਾ ਕੇ ਜਾਂ ਤਾਜ਼ਾ ਕੱਢ ਕੇ ਜਾਂ ਸੁੱਕੀ ਬਿੰਦੀਆਂ ਲਾ ਕੇ ਆਉਂਗਿਆ ਤਾਂ ਇਹ ਜਿਹੜਾ ਰੂਪ ਆ ਬੇਸਵਾ ਕਰਦੀਆਂ ਨੇ ਤੁਸੀਂ ਕਾਲਪੁਰ ਦੇ ਜਾਤੇ ਆਇਆ ਕਾਲਪੁਰ ਦਾ ਸਵਾਗਣਾ ਹੋ ਕੇ ਉਦੇ ਹੁਕਮ ਦੇ ਵਿੱਚ ਚੱਲੋ ਗਿਆ ਤਾਂ ਚੰਗੇ ਰਹੋਗੇ ਤੇ ਉਦੇ ਹੁਕਮ ਵਿੱਚ ਚੱਲਣ ਦੀ ਕੋਸ਼ਿਸ਼ ਕਰੋ ਜੋਤੀ ਜੋ ਸਰੂਪ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਇੱਕ ਉਠਾਈਆ ਆ ਸੰਗਤ ਜੀ ਮੈਂ ਇੱਥੇ ਵੱਧ ਗੱਲਾਂ ਨਾਲ ਕੋਈ ਪੜਿਆ ਗਿਆ ਤਾਂ ਮੈਂ ਹਰ ਸੰਗਤ ਕੋਲੋਂ ਤੇ ਕਾ ਤੁਹਾਨੂੰ ਮਾਫੀ ਮੰਗਦਾ ਮੇਰੇ ਨਾਲ ਜੇ ਅਕਾਦੇ ਦਾ ਸਾਥ ਦਿਓ ਤੇ ਅਕਾਲ ਪੁਰਖ ਨੇ ਜੋ ਆਪਾਂ ਨੂੰ ਭਗਵਾਨ ਦਿੱਤਾ ਤੂੰ ਮੇਰਾ ਮੈਂ ਤੇਰਾ ਦਾ ਪੰਜ ਵਾਸ ਤੇ ਪੰਜ ਵਾਸ ਤੂੰ ਜਰੂਰ ਨਾਮ ਲਿਓ ਕਿਉਂਕਿ ਇਹ ਪੰਤਾ ਦਾ ਜੀਰ ਹੈ ਇਹਨੂੰ ਲੇਖੇ ਲਾਣ ਲਈ ਇਹ ਸਭ ਨੂੰ ਕਹਿਣਾ ਹੀ ਪੈਗਾ ਉਹਦੇ ਹੋਣਾ ਹੀ ਪੈਗਾ ਹੁਣ ਮੇਰਾ ਜਿਹੜਾ ਦਾ ਸਾਥ ਦਿਓ ਮੇਰੇ ਨਾਲ ਭੈਣ ਜੀ ਭਾਜੀ ਸਾਹ ਦੀ ਸੋ ਹੰਗਮਾਰ ਸੇ ਸੰਗ ਵਿਸ਼ਨੂ ਭਗਵਾਨ ਦੀ ਜੈ